ਪੰਜਾਬ ਦਾ ਸਭ ਤੋਂ ਮਹਿੰਗਾ ਅਤੇ ਸਭ ਤੋਂ ਵੱਡਾ Toll Plaza ਲਾਡੋਵਾਲ ਕੱਲ ਬੰਦ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਹੈ ਕਿ ਕੱਲ ਯਾਨੀ 30 ਜੂਨ ਨੂੰ ਐਤਵਾਰ ਵਾਲੇ ਦਿਨ ਸਵੇਰੇ 10 ਵਜੇ ਇੱਥੇ ਜਿੰਨੇ ਵੀ ਬੂਥ ਨੇ ਉੱਤੇ ਤਾਲਾ ਜੜ ਦਿੱਤਾ ਜਾਵੇਗਾ। ਲਗਾਤਾਰ ਪਿਛਲੇ 2 ਹਫ਼ਤਿਆਂ ਤੋਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਨਾਲ ਕੁਝ ਹੋਰ ਜਥੇਬੰਦੀਆਂ ਲਗਾਤਾਰ ਇਸ ਦਾ ਵਿਰੋਧ ਕਰ ਰਹੀਆਂ ਸਨ। ਸੋ ਆਖਰਕਾਰ ਉਹਨਾਂ ਨੇ ਫੈਸਲਾ ਲਿਆ, ਜਦੋਂ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ, NHAI ਦਾ ਕੋਈ ਅਧਿਕਾਰੀ ਆ ਕੇ ਨਹੀਂ ਮਿਲਿਆ, ਤਾਂ ਉਹਨਾਂ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ ਕੱਲ ਐਤਵਾਰ ਵਾਲੇ ਦਿਨ 30 ਜੂਨ ਨੂੰ 10 ਵਜੇ ਇੱਥੇ ਬੂਥਾਂ ਦੇ ਜੰਦੇ ਲਾ ਕੇ Toll Plaza ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹੈਗੀਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿ ਵੱਡੇ ਪੱਧਰ ਤੇ ਟੈਂਟ ਲਗਾਏ ਜਾ ਰਹੇ ਨੇ, ਪੈਂਫਲੇਟ ਲੋਕਾਂ ਤੱਕ ਵੰਡੇ ਗਏ ਨੇ ਤਾਂ ਜੋ ਵੱਧ ਤੋਂ ਵੱਧ ਇੱਥੇ ਲੋਕਾਂ ਦਾ ਇਕੱਠ ਕੀਤਾ ਜਾ ਸਕੇ, ਵੱਧ ਤੋਂ ਵੱਧ ਲੋਕ ਇੱਥੇ ਇਕੱਠੇ ਹੋ ਸਕਣ। ਉਹਨਾਂ ਲਈ ਲਗਾਤਾਰ ਲੰਗਰਾਂ ਦੇ ਪ੍ਰਬੰਧ ਜੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ, ਕਿਉਂਕਿ ਜਦੋਂ ਵੱਡੀ ਗਿਣਤੀ 'ਚ ਲੋਕ ਆਉਣਗੇ ਤਾਂ ਉਹਨਾਂ ਲਈ ਲੰਗਰ ਦਾ ਵੀ ਪ੍ਰਬੰਧ ਹੋਵੇਗਾ। ਸੋ ਲੰਗਰ ਦੀ ਕਾਰ ਸੇਵਾ ਜਿਹੜੀ ਹੈ ਉਹ ਬੀਤੇ ਲੰਬੇ ਸਮੇਂ ਤੋਂ ਇੱਥੇ ਚੱਲ ਰਹੀ ਹੈਗੀ ਹੈ। ਬਾਬਾ ਜੀ ਜਿਹੜੇ ਹੈਗੇ ਨੇ ਉਹ ਕਾਰ ਸੇਵਾ ਵਾਲੇ ਲਗਾਤਾਰ ਲੱਗੇ ਹੋਏ ਨੇ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਕੱਲ ਨੂੰ ਲੈ ਕੇ ਜਿਹੜੇ ਆ ਪ੍ਰਬੰਧ ਪੂਰੇ ਨੇ। ਸੋ ਬਾਬਾ ਜੀ ਨੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦੁਆਬਾ ਵੈਸੇ ਤਾਂ ਤੇ ਮਜ਼ਦੂਰ ਏਕਤਾ ਜਿਹੜੇ ਆ ਉਹਨਾਂ ਵੱਲੋਂ ਇਹ ਜਿਹੜਾ ਚਲਾਇਆ ਗਿਆ ਇਹ ਪਹਿਲਾਂ ਸ਼ੁਰੂਆਤ, ਪਰ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਸਾਰੀਆਂ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਇੱਥੇ ਕੋਈ ਤੇਰ ਮੇਰ ਨਹੀਂ ਹੈਗੀ, ਕਿਉਂਕਿ ਸਾਰਾ ਕੰਮ ਸਾਰਿਆਂ ਦਾ ਸਾਂਝਾ। ਤੁਹਾਨੂੰ ਪਤਾ ਇੱਕ ਬੰਦਾ ਫਿਲੌਰ ਤੋਂ ਲੁਧਿਆਣੇ ਤੱਕ ਜਾਂਦਾ, 150 ਦਾ ਤੇਲ ਲੱਗਦਾ, 450 ਰੁਪਏ ਟੋਲ ਟੈਕਸ। ਦੱਸੋ ਬੰਦਾ ਆਪਦੇ ਰਿਸ਼ਤੇਦਾਰੀ ਛੱਡੂਗਾ ਜਾਂ ਬੱਸ 'ਤੇ ਜਾਊਗਾ ਜਾਂ ਆਪਦੀ ਐਕਟਿਵਾ ਲੈ ਕੇ ਜਾਊਗਾ ਜਾਂ ਮੋਟਰਸਾਈਕਲ ਲੈ ਕੇ ਜਾਊਗਾ? ਜਾਂ ਜੇ ਰੇਟ ਉਹ ਹੈ ਪੁਰਾਣਾ ਰੇਟ ਹੋਵੇ ਜਿਹੜਾ ਆਪਾਂ ਨੂੰ ਪਹਿਲੋਂ 24 ਘੰਟੇ ਦੀ ਪਰਚੀ ਹੁੰਦੀ ਸੀ, ਜਿਹੜੇ 40-50 ਰੁਪਏ, 60 ਰੁਪਏ, 70-80 ਰੁਪਏ ਵੀ ਲੱਗਦੇ, ਕੋਈ ਦੁੱਖ ਨਹੀਂ। 7600 ਰੁਪਏ ਦਾ ਪਾਸ ਆ, ਜਿੱਥੇ 370 ਰੁਪਏ ਦਾ ਪਾਸ ਸੀ। ਅੱਜ ਬੜੀਆਂ ਮੁਸ਼ਕਲਾਂ ਆ ਰਹੀਆਂ। ਇਸ ਕਰਕੇ ਜਿਹੜੀ ਲੰਗਰ ਦੀ ਸੇਵਾ ਜਿਹੜੀ ਹੈ ਜਿੰਨੀ 14 ਦਿਨ ਤੋਂ ਚੱਲ ਰਹੀ ਆ, ਗੁਰਦੁਆਰਾ ਭਗਤ ਧੰਨਾ ਜੀ ਪਿੰਡ ਬੇਗਮਪੁਰ ਦੁੱਧ ਵਾਲੇ ਬਾਬਿਆਂ ਵੱਲੋਂ ਦਾਸ ਬਾਬਾ ਜਗਜੀਤ ਸਿੰਘ, ਜਿਵੇਂ ਤੁਹਾਨੂੰ ਪਤਾ ਹੀ ਹੈ ਸ਼ੰਭੂ ਦੇ ਵੀ ਆਪਣੇ ਟੈਂਕਰ ਬਣੇ ਹੋਏ ਆ, ਸਾਰਾ ਤਾਮਝਾਮ ਸਾਡਾ ਵੀ ਅਸੀਂ ਤਿਆਰ ਕੀਤਾ ਮੋਰਚਿਆਂ ਵਾਸਤੇ। ਇਹ ਜਿੰਨਾ ਵੀ ਜਿੱਥੇ ਵੀ ਕਿਤੇ ਜਥੇਬੰਦੀਆਂ ਨੂੰ ਲੋੜ ਪੈਂਦੀ ਆ ਔਰ ਉੱਥੇ ਹੀ ਇਹ ਜਿਹੜਾ ਪ੍ਰਬੰਧ ਜਿਹੜਾ ਪਹਿਲੋਂ ਜਾ ਕਰ ਦਿੰਦੇ ਆ ਵੀ ਲੰਗਰ ਦਾ, ਕਿਉਂਕਿ ਆਪਣੇ ਜੀਵਨ ਵਾਸਤੇ ਢਿੱਡ ਦੀ ਪੂਰਤੀ ਵਾਸਤੇ ਲੰਗਰ ਪ੍ਰਸ਼ਾਦਾ ਵੀ ਜ਼ਰੂਰੀ ਆ, ਕਿਉਂਕਿ ਇਹ ਆਪਾਂ ਨੂੰ ਤਾਂ ਐਨਰਜੀ ਮਿਲੂਗੀ ਜੇ ਭੁੱਖੇ ਜਿਹੜੇ ਢਿੱਡ ਨੂੰ ਲੜਾਈਆਂ ਵੀ ਨਹੀਂ ਲੜੀਆਂ ਜਾਂਦੀਆਂ। ਇਸ ਕਰਕੇ ਜਿਹੜਾ ਲੰਗਰ ਦੀ ਸੇਵਾ ਜਿਹੜੀ ਆ ਬਹੁਤ ਵੱਡਾ ਸਹਿਯੋਗ ਸਾਡੇ ਦੁਆਬੇ ਵੱਲੋਂ ਆ, ਔਰ ਕਾਰ ਸੇਵਾ ਜਿਹੜੀ ਚੱਲ ਰਹੀ ਸਾਰੀ ਇਹ ਜਿਹੜੀ ਲੰਗਰ ਦੀ, ਇਹ ਦੁਆਬੇ ਦੇ ਯੋਧੇ ਔਰ ਲੁਧਿਆਣੇ ਤੋਂ ਯੋਧੇ, ਟੈਕਸੀਆਂ ਵਾਲੇ, ਟਰੱਕਾਂ ਵਾਲੇ ਯੋਧਿਆਂ ਵੱਲੋਂ ਬਹੁਤ ਵੱਡੀ ਵੱਡੀਆਂ ਸੇਵਾਵਾਂ ਆ ਰਹੀਆਂ।
ਬਾਬਾ ਜੀ, ਇੱਕ ਅਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਕੱਲ ਇਹਨਾਂ ਨੇ ਇੱਕ ਸੱਦਾ ਦਿੱਤਾ ਹੈਗਾ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਇੱਥੇ ਵੱਡਾ ਇਕੱਠ ਕੀਤਾ ਜਾਵੇ ਤਾਂ ਕਿ ਸਰਕਾਰਾਂ ਤੱਕ ਆਪਣੀ ਗੱਲ ਪਹੁੰਚਾਈ ਜਾ ਸਕੇ। ਸੋ ਕੱਲ ਕਹਿੰਦੇ ਵੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚ ਰਹੇ ਨੇ, ਸੋ ਉਹਨਾਂ ਲਈ ਵੀ ਲੰਗਰ ਦੇ ਪ੍ਰਬੰਧ ਜਿਹੜੇ ਕੀਤੇ ਜਾਣਗੇ। ਕਿੰਨੇ ਕੁ ਲੋਕਾਂ ਦੇ ਲੰਗਰ ਦਾ ਪ੍ਰਬੰਧ ਇੱਥੇ ਹੋਊਗਾ ਕੱਲ?
ਅਸੀਂ 5000 ਬੰਦੇ ਦਾ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਆ ਆਲਰੇਡੀ, ਠੀਕ ਆ। ਤੇ ਜਿਹੜਾ ਡੇਲੀ ਦਾ ਸਾਡਾ ਲੰਗਰ ਆਉਂਦਾ, ਉਹ ਸਾਡਾ 1000 ਬੰਦੇ ਦਾ ਡੇਲੀ ਦਾ ਲੰਗਰ ਜਿਹੜਾ ਇੱਥੇ ਤਿਆਰ ਹੁੰਦਾ। ਅਸੀਂ ਬੇਗਮਪੁਰ ਤੋਂ ਜਿਹੜਾ ਪ੍ਰਸ਼ਾਦੇ ਤਿਆਰ ਕਰਕੇ ਲਿਆਉਣੇ ਆ, ਸਬਜ਼ੀਆਂ ਸੁਬਜ਼ੀਆਂ ਇੱਥੇ ਸਾਰੀਆਂ ਬਣਾਉਣੇ ਆ। ਔਰ ਅਸੀਂ 5000 ਬੰਦੇ ਦੀ ਸਾਨੂੰ ਜਿਹੜੀ ਆ ਉਹਨਾਂ ਕਿਹਾ ਹੈ ਜਥੇਬੰਦੀਆਂ ਨੇ 5000 ਬੰਦਾ ਉਹ, ਪਰ ਅਸੀਂ ਘੱਟ ਤੋਂ ਘੱਟ ਵੀ 7000 ਬੰਦੇ ਦਾ ਜਿਹੜਾ ਰਾਸ਼ਨ ਦਾ ਪ੍ਰਬੰਧ ਕੀਤਾ ਆ। 7 ਕੀ 10 ਵੀ ਅਜੇ ਵੀ, ਕਿਉਂਕਿ ਸਾਡੇ ਕੋਲ ਹਲਵਾਈ ਸਾਡੇ ਆਪਦੇ ਆ, ਸਟਾਫ ਸਾਰਾ ਸਾਡੇ ਕੋਲ, ਤੇ ਇਹ ਮੋਰਚਿਆਂ ਵਾਸਤੇ ਹੀ ਆ ਜਿੰਨਾ ਸਿਸਟਮ ਅਸੀਂ ਬਣਾਇਆ ਹੋਇਆ ਸਾਰਾ। ਇਸ ਕਰਕੇ ਜਿਹੜਾ ਕੱਲ੍ਹ ਨੂੰ ਲੰਗਰ ਪ੍ਰਸ਼ਾਦੇ ਦੀ ਕਮੀ ਨਹੀਂ ਆਉਣ ਦੇਣੀ, ਖਾਣ ਪੀਣ ਦੀ ਕਮੀ ਨਹੀਂ ਇੱਥੇ ਆਉਣ ਦੇਣੀ, ਸਾਰੇ ਲੰਗਰ ਚੱਲਣਗੇ ਭਰ ਭਰ।
ਉਹ ਬੰਦ ਤਾਂ ਕੀਤਾ ਨਹੀਂ ਉਹਨੇ, ਉਹ ਦੂਜਾ ਯਾਰ ਆਪਦਾ ਉਹਨੂੰ ਕਿ ਬੰਦ ਕਰ।
ਪਰ ਇੱਕ ਸਾਡੀ ਬੇਨਤੀ ਸਾਰਿਆਂ ਨੂੰ ਆ, ਸਾਰਿਆਂ ਦਾ ਵਾਸਤੇ ਜਿਹੜਾ ਮੋਰਚਾ ਅਸੀਂ ਜਿਹੜਾ ਲਾਇਆ, ਪਰ ਸਾਰਿਆਂ ਦਾ ਫਰਜ਼ ਬਣਦਾ ਵੀ ਇੱਥੇ ਆਓ ਯਾਰ, ਸਹਿਯੋਗ ਦਿਓ, ਕਿਉਂਕਿ ਚਲੋ ਅਸੀਂ ਮੰਨਦੇ ਹਾਂ ਝੋਨੇ ਦਾ ਸੀਜ਼ਨ ਆ, ਝੋਨਾ ਲਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਹਾਲੀ ਬਰਸਾਤ ਨਹੀਂ ਹੋ ਰਹੀ, ਬੜੀ ਮੁਸ਼ਕਲਾਂ ਆਉਣ ਡਈਆਂ। ਔਰ ਫਿਰ ਵੀ ਜ਼ਿਮੀਂਦਾਰ ਹੈ ਜਿਹੜੇ ਭਰਾ ਹੈ, ਬਹੁਤ ਵੱਡਾ ਸਹਿਯੋਗ ਦੇਣ ਡਏ। ਕਈ ਤਾਂ ਫੋਨਾਂ ਰਾਹੀਂ ਫੋਨ ਕਰ ਦਿੰਦੇ, ਬਾਬਾ ਜੀ ਰਸਤ ਲੈ ਜਾਓ ਲੰਗਰ ਵਾਸਤੇ ਵੀ, ਕਿਉਂਕਿ ਜਿਨ੍ਹਾਂ ਨੂੰ ਪਤਾ, ਜਿਹੜੇ ਮੋਰਚੇ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਪਤਾ ਪ੍ਰਸ਼ਾਦਾ ਪਾਣੀ ਜਾਂ ਹੋਰ ਜਿਹੜੀਆਂ ਜਲ ਪਾਣੀ ਦੀਆਂ ਵਸਤੂਆਂ ਜਿਹੜੀਆਂ ਜ਼ਰੂਰੀ ਚਾਹੀਦੀਆਂ ਮੋਰਚੇ ਨਾਲ। ਔਰ ਇੱਧਰ ਸਾਡੇ ਪ੍ਰਧਾਨ ਆ ਇਹ ਹਰਮਿੰਦਰ ਸਿੰਘ ਜੀ ਖਹਿਰਾ। ਤੇ
ਸੋ ਸਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੱਲ ਲਈ, ਕਿੰਨੀ ਕੁ ਸੰਗਤ ਦੀ ਪਹੁੰਚਣ ਦੀ ਉਮੀਦ ਹੈ?
ਕੱਲ੍ਹ ਨੂੰ 7 ਤੋਂ 10,000 ਬੰਦਾ ਇੱਥੇ ਪਹੁੰਚੂਗਾ। ਟੈਕਸੀ ਯੂਨੀਅਨ ਵਾਲੇ ਹੁਣੇ ਹੀ ਆਣ ਕੇ ਗਏ ਨਵੇਂ ਸ਼ਹਿਰ ਤੋਂ। ਉਹ ਕਹਿੰਦੇ ਵੀ ਅਸੀਂ ਵੀ ਜਿੰਨੀਆਂ ਵੀ ਟੈਕਸੀ ਯੂਨੀਅਨ ਲੋਕਲ ਸੀਗੀਆਂ, ਉਹਨਾਂ ਦਾ ਇੱਕ ਜਿੱਦਾਂ ਸੰਯੁਕਤ ਕਿਸਾਨ ਮੋਰਚਾ ਬਣਿਆ, ਇੱਦਾਂ ਹੀ ਯੂਨੀਅਨ ਦਾ ਵੀ ਇੱਕ ਸਾਂਝਾ ਮੋਰਚਾ ਤਿਆਰ ਕਰ ਦਿੱਤਾ, ਜਿਹੜਾ ਪੂਰੀ ਸਹਿਮਤੀ ਦੇ ਨਾਲ ਇਹਦੇ ਵਿੱਚ ਸ਼ਮੂਲੀਅਤ ਕਰੂਗਾ। ਕੱਲ੍ਹ ਨੂੰ ਵੱਧ ਤੋਂ ਵੱਧ ਬੰਦੇ ਉਹ ਵੀ ਲੈ ਕੇ ਆਉਣਗੇ। ਬਾਕੀ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਹੀ ਆ ਰਹੀਆਂ, ਘੱਟੋ ਘੱਟ 10,000 ਬੰਦੇ ਦੀ ਹਾਜ਼ਰੀ ਜ਼ਰੂਰ ਹੋਊਗੀ।
ਹੁਣ ਤੱਕ ਕੋਈ ਮੀਟਿੰਗ, ਕੋਈ ਪ੍ਰਬੰਧ, ਕਿਸੇ ਤਰ੍ਹਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਅਫਸਰ, ਕੋਈ ਡੀਸੀ ਕੋਈ ਪਹੁੰਚਿਆ ਹੋਵੇ ਇੱਥੇ?
ਇੱਥੇ ਕੋਈ ਨਹੀਂ ਪਹੁੰਚਿਆ, ਪਰ ਅਸੀਂ ਸਰਕਾਰ ਨੂੰ ਵਾਰਨਿੰਗ ਦਿੰਨੇ ਆ, ਪੰਜਾਬ ਦਾ ਇੱਕ ਹੀ Toll Plaza ਨਹੀਂ, ਜਿੰਨੇ ਵੀ ਪੰਜਾਬ ਦੇ ਟੋਲ ਪਲਾਜ਼ੇ ਆ, ਜਿਨ੍ਹਾਂ ਦੀਆਂ ਡੇਟਾਂ ਲੰਘ ਚੁੱਕੀਆਂ, ਉਹਨਾਂ ਨੂੰ ਫੌਰੀ ਤੌਰ ਤੇ ਬੰਦ ਕਰੇ, ਨਹੀਂ ਤਾਂ ਇਹ ਸੰਘਰਸ਼ ਪੰਜਾਬ ਲੈਵਲ ਤੇ ਕੀਤਾ ਜਾਊਗਾ।
ਪੰਜਾਬ ਲੈਵਲ ਤੇ ਹੋਊਗਾ।
ਹਾਂਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਨਾਲ ਹੀ ਕਾਰ ਸੇਵਾ ਵਾਲੇ ਬਾਬਾ ਜੀ ਦੱਸ ਰਹੇ ਸੀਗੇ ਕਿ ਕੱਲ ਜਿਹੜਾ ਉਹ 7 ਤੋਂ 10 ਹਜ਼ਾਰ ਸੰਗਤ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸੋ ਲਗਾਤਾਰ ਟੈਂਟ ਲਗਾਏ ਜਾ ਰਹੇ ਨੇ, ਸੋ ਲਗਾਤਾਰ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਜਾ ਰਹੇ ਨੇ। ਸੋ ਕੱਲ ਜਿਹੜੀ ਉਮੀਦ ਹੈਗੀ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੇਗੀ ਤੇ ਜਦੋਂ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਵੇਗਾ ਤਾਂ ਜਿੰਨੇ ਵੀ Toll Plaza ਦੇ ਬੂਥ ਹੈ ਉਸ ਨੂੰ ਤਾਲਾ ਲਾ ਕੇ ਬੰਦ ਕਰ ਦਿੱਤਾ ਜਾਵੇਗਾ, ਕਿਉਂਕਿ ਪ੍ਰਸ਼ਾਸਨ ਲਗਾਤਾਰ ਕਈ ਦਿਨਾਂ ਤੋਂ ਇੱਥੇ ਬੈਠੇ ਨੇ। Toll Plaza ਆਵਾਜਾਈ ਲਈ ਮੁਫਤ ਕੀਤਾ ਹੋਇਆ ਹੈ, ਪਰ ਹਾਲੇ ਤੱਕ ਕਿਸੇ ਨੇ ਅੱਗੇ ਮੁਲਾਕਾਤ ਨਹੀਂ ਕੀਤੀ ਤੇ ਨਾ ਹੀ ਕੋਈ ਗੱਲਬਾਤ ਕੀਤੀ ਹੈ ਕਿ ਤਾਂ ਜੋ ਇੱਥੇ ਲੋਕਾਂ ਨੂੰ ਰਾਹਤ ਮਿਲ ਸਕੇ। Varinder Singh Thind, ETV Bharat, Ladowal toll plaza, Ludhiana.